ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੰਡ ਖੇਤਰ ਸੁਲਤਾਨਪੁਰ ਲੋਧੀ ਦੇ ਹੜ੍ਹਾਂ ਤੋਂ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਅਤੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਸੁਣੀਆਂ। ਬਾਦਲ ਨੇ ਕਿਹਾ ਕਿ ਜਦੋਂ ਵੀ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਸੀ, ਉਹਨਾਂ ਸਮਿਆਂ ਤੇ ਹੜ੍ਹਾਂ ਦੌਰਾਨ ਪ੍ਰਭਾਵਿਤ ਲੋਕਾਂ ਦੀ ਪੂਰੀ ਸਾਰ ਲਈ ਜਾਂਦੀ ਸੀ ਅਤੇ ਸਮੇਂ ਸਿਰ ਗਿਰਦਾਵਰੀਆਂ ਕਰਵਾ ਕੇ ਫਸਲਾਂ ਤੇ ਹੋਰ ਨੁਕਸਾਨ ਦਾ ਮੁਆਵਜ਼ਾ ਵੀ ਦਿੱਤਾ ਜਾਂਦਾ ਸੀ। ਉਹਨਾਂ ਕਿਹਾ ਕਿ ਮਾਨ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਅਤੇ ਬੜੀ ਦੁੱਖ ਦੀ ਗੱਲ ਹੈ ਕਿ 2023 ਵਿੱਚ ਆਏ ਹੜ੍ਹਾਂ ਦੇ ਮੁਆਵਜ਼ੇ ਅਜੇ ਤੱਕ ਵੀ ਕਿਸਾਨਾਂ ਨੂੰ ਨਹੀਂ ਮਿਲੇ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਹੜ੍ਹ ਪੀੜਤਾਂ ਦੀ ਸਾਰ ਲਈ ਜਾਵੇ ਅਤੇ ਤੁਰੰਤ ਹੀ ਜ਼ਮੀਨਾਂ ਦੀਆਂ ਗਿਰਦਾਵਰੀਆਂ ਕਰਵਾ ਕੇ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ। ਸੁਖਬੀਰ ਬਾਦਲ ਨੇ ਕਿਹਾ ਕਿ ਸਰਕਾਰਾਂ ਕੋਲ ਬਹੁਤ ਸ਼ਕਤੀ ਹੈ। ਇਸ ਸਮੇਂ ਸਿੰਚਾਈ ਵਿਭਾਗ ਦੀ ਪੂਰੀ ਮਸ਼ੀਨਰੀ ਨੂੰ ਇੱਥੇ ਤੈਨਾਤ ਕਰਨਾ ਅਤੇ ਮੁਆਵਜ਼ਾ ਦੇਣ ਲਈ ਹੋਰ ਜ਼ਰੂਰੀ ਸਹੂਲਤਾਂ ਪ੍ਰਦਾਨ ਕਰਨ ਦੀ ਬਹੁਤ ਲੋੜ ਹੈ। ਪ੍ਰਭਾਵਿਤ ਖੇਤਰਾਂ ਵਿੱਚ ਸਿੰਚਾਈ ਵਿਭਾਗ ਦੀ ਕੋਈ ਵੀ ਹਰਕਤ ਦਿਖਾਈ ਨਹੀਂ ਦੇ ਰਹੀ। ਸਰਕਾਰ ਨੂੰ ਅਗਲੇ ਖੇਤਰ ਨੂੰ ਬਚਾਉਣ ਦੇ ਲਈ ਤੁਰੰਤ ਯਤਨ ਕਰਨੇ ਚਾਹੀਦੇ ਨੇ। ਸਾਰੇ ਵਿਭਾਗਾਂ ਲਈ ਬਚਾਅ ਅਤੇ ਰਾਹਤ ਕਾਰਜ ਦੀ ਜ਼ਿੰਮੇਵਾਰੀ ਤੈਅ ਕਰਨੀ ਜ਼ਰੂਰੀ ਹੈ। ਇਸ ਦੌਰਾਨ ਉਹ ਹੋਰ ਕੀ ਕੁਝ ਬੋਲੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਅੱਗੇ ਜਾਣ, ਅੱਗੇ ਬੰਦ ਹੈ।
ਅੱਗੇ ਜੀ ਪਾਣੀ ਪਾਣੀ ਆ ਸਾਰਾ।
ਜੁਸਾ ਦੱਸੋ ਤੁਸੀਂ। ਸਾਰੇ ਨਹੀਂ ਅੱਗੇ ਜਾ ਸਕਦੇ
ਅੱਗੇ ਜਾ ਸਕਦੇ। ਕੀ ਪ੍ਰੋਬਲਮ?
ਜੀਪ ਜੂਪ ਲਾ ਲੈ ਲਾਉਣੀ ਹੈ।
ਇਹ ਚਾਰ ਪੰਜ ਪਿੰਡ ਆ।
ਇਹ ਇੱਥੇ ਬਾਊਪੁਰ ਜ਼ਮੀਨ ਹੈ।
10,000 ਏਕੜ ਜਿਹੜਾ ਏਕੜ ਉਹ ਖਤਮ ਹੋ ਗਿਆ। ਇਸ ਤੋਂ ਅੱਗੇ ਨਾ 6 ਕਿਲੋਮੀਟਰ 7 ਹਾਂ
ਆਪਾਂ ਕਰਨ ਆਲੀ ਕਲਾਂ ਵੀ ਜਾਣਾ ਆਪਾਂ।
ਉਹੀ ਮੈਂ ਕਰਨ ਲੱਗਾ। ਇਸ ਤੋਂ ਨਾ 6-7 ਕਿਲੋਮੀਟਰ ਪੱਕਾ ਬੰਨ ਜਾਂਦਾ। ਉੱਥੇ 2 ਕਿਲੋਮੀਟਰ ਥੱਲੇ ਪੱਕੀ ਸੜਕ ਜਾਂਦੀ ਹੈ। ਉੱਥੇ 30-35 ਪਿੰਡਾਂ ਦਾ ਜਿਹੜਾ ਮਤਲਬ ਏਰੀਆ ਜੇ ਬਚਿਆ ਤੇ ਲੋਕ ਕੋਲੋਂ ਹੀ ਆਪਣੇ ਪੈਸੇ ਨਾਲ ਜਿਹੜਾ ਬੰਨ ਲਾ ਕੇ ਤੇ ਕੋਲੋਂ ਹੀ ਬਚਾਅ ਕਰ ਰਹੇ। ਕੋਈ ਸਰਕਾਰ ਦਾ ਬੰਦਾ ਨਹੀਂ ਪਹੁੰਚਿਆ, ਨਾ ਕੋਈ ਹੋਰ ਪਹੁੰਚਿਆ।
ਇਹ ਤੇ ਮਾਝਾ ਕਰ ਰਿਹਾ ਜੀ, ਉਧਰ ਦੁਆਬਾ।
ਹੁਣ ਮੇਰੀ ਗੱਲ ਇਹ
ਕਿਹੜਾ ਹਲਕਾ ਕਿਹੜਾ ਹੈ?
ਇਹ ਆਪਣਾ ਹੀ ਸੁਲਤਾਨਪੁਰ ਹੈ। ਇੱਥੇ ਤਿੰਨ ਪੰਚਾਇਤਾਂ ਜੀ, ਬਾਊਪੁਰ, ਜਦੀਦ।
ਇਧਰਲੇ ਪਾਸੇ ਕਿਹੜਾ ਸੁਲਤਾਨਪੁਰ?
ਇਹ ਟਾਪੂ ਨੂੰ
ਇਸ ਤੋਂ ਬਾਅਦ ਆ ਜੀ ਮਾਝੇ
ਮਾਝੇ ਦਾ ਸ਼ੁਰੂ ਹੋ ਜਾਣਾ।
ਹਾਂਜੀ, ਅਸੈਂਬਲੀ।
ਪਰ ਹਾਂ ਪ੍ਰਧਾਨ ਜੀ, ਇਹ ਨਾ ਜਿਹੜਾ ਚੋਲਾ ਸਾਹਿਬ ਦਾ ਜਿਹੜਾ ਅੱਗੇ ਪੁਲ ਬਣਾਉਣਾ ਸੀ ਆਪਾਂ, ਉਹ ਆਪਣਾ ਜਿਹੜਾ ਰਹਿ ਗਿਆ ਸੀ ਪ੍ਰੋਜੈਕਟ। ਫਿਰ ਇਹ ਮਾਝਾ ਦੁਆਬਾ ਜੁੜ ਜਾਣਾ ਸੀ ਇਹਦੇ ਚ।
ਚਲੋ ਕੋਈ ਗੱਲ ਨਹੀਂ, ਗੱਲ ਸੀ।
ਆਪਾਂ
ਨਹੀਂ, ਆਗੇ ਨਹੀਂ ਜਾਂਦੀ, ਆਗੇ ਪਾਣੀ ਹੈ।
ਨਹੀਂ, ਫਿਰ ਇਹ ਸਭ ਆਪਾਂ ਕਿਹੜੇ ਪਾਸੇ ਜਾਣਾ?
ਇੱਥੋਂ ਦੇਖਣਾ ਥੱਲੇ।